ਕੈਬਨਿਟ ਮੰਤਰੀ Navjot Singh Sidhu ਅੱਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਵਿਰਾਸਤੇ ਖਾਲਸਾ ਦਾ ਦੌਰਾ ਵੀ ਕੀਤਾ। ਨਵਜੋਤ ਸਿੱਧੂ ਨੇ ਕਿਹਾ ਕਿ ਸਾਬਕਾ ਅਕਾਲੀ ਸਰਕਾਰ ਨੇ ਆਪਣੇ ਹੋਟਲਾਂ ਦਾ ਨਿਰਮਾਣ ਕਰਨ ਤੇ ਜ਼ੋਰ ਲਾਇਆ, ਪਰ ਪੰਜਾਬ ਦੇ ਟੂਰਿਜ਼ਮ ਨੂੰ ਵਧਾਉਣ ਲਈ ਰਤਾ ਵੀ ਕੋਸ਼ਿਸ਼ ਨਹੀਂ ਕੀਤੀ।
ਤੇ ਜਿਹੜੀ ਪਿਛਲੀ ਸਰਕਾਰ ਸੀ, ਉਹ ਜਦੋਂ ਚੱਲਦੀ ਸੀ, ਉਹਨਾਂ ਦੇ ਜਿਹੜੇ ਹੁਕਮਰਾਨ ਸੀ, ਉਹ ਵੱਡੇ ਵੱਡੇ ਹੋਟਲ ਪਾਉਂਦੇ ਆ, ਕੀ ਉਹ ਵੀ ਗਿਰਵੀ ਨੇ? ਨਾ, ਉਹ ਤਾਂ ਚੱਲਦੇ ਆ ਠਾਹ ਠਾਹ ਕਰਦੇ, ਠਾਹ ਠਾਹ ਕਰਦੇ ਚੱਲਦੇ ਆ। ਉੱਥੋਂ ਮੁਨਾਫੇ ਆਉਂਦੇ ਆ, ਮੁਨਾਫਿਆਂ ਨਾਲ ਪਤਾ ਨਹੀਂ ਕਿੰਨੀਆਂ ਹੀ ਮੌਜਾਂ ਹੁੰਦੀਆਂ ਨੇ ਉੱਥੇ, ਤਾਂ ਮੌਜਾਂ ਹੀ ਮੌਜਾਂ। ਤੇ ਇੱਥੇ ਇੱਥੇ ਲਾ ਸਾਰਾ ਕੁਝ ਥੱਲੇ ਲੱਗਿਆ। ਅਸੀਂ ਅਸੀਂ ਇਸ ਗੱਲ ਨੂੰ ਇਸ ਕਰਕੇ ਚੁੱਕ ਰਹੇ ਹਾਂ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਚਿੱਟੇ ਹਾਥੀ ਨਹੀਂ ਪਾਲ ਸਕਦੇ। ਸਰਕਾਰ ਇੱਕ ਕਮਰਸ਼ੀਅਲ ਵਾਇਬਿਲਿਟੀ ਦੇ ਉੱਤੇ ਚੱਲਣੀ ਹੈ ਔਰ ਇਹ ਸਾਡੀ ਵਿਰਾਸਤ ਹੈ, ਅਸੀਂ ਇਹਨੂੰ ਸਾਂਭਣਾ। ਅਸੀਂ ਇਹਨੂੰ ਸਾਂਭਣ ਦੇ ਵਾਸਤੇ ਕੋਈ ਐਸਾ ਜ਼ਰੀਆ ਕ੍ਰੀਏਟ ਕਰਾਂਗੇ ਜਿਹੜਾ ਕਿ ਹਜੇ ਇੱਥੇ ਅਸੀਂ ਪੈਰ ਧਰਿਆ। ਪਿਛਲੀ ਸਰਕਾਰ ਦੀਆਂ ਕੁਰੀਤੀਆਂ ਨੂੰ ਤੇ ਅਸੀਂ ਅੱਗੇ ਨਹੀਂ ਨਾ ਲਿਆ ਸਕਦੇ।
Navjot Singh Sidhu ਨੇ ਕਿਹਾ ਕਿ ਉਹ ਸ਼੍ਰੀ ਅਨੰਦਪੁਰ ਸਾਹਿਬ 'ਚ ਟੂਰਿਜ਼ਮ ਨੂੰ ਵਧਾਉਣ ਲਈ ਨਵੇਂ ਪ੍ਰੋਜੈਕਟ ਲਿਆਉਣਗੇ। ਸ਼੍ਰੀ ਅਨੰਦਪੁਰ ਸਾਹਿਬ ਤੋਂ ਰਕੇਸ਼ ਰਾਣਾ, Jagbani ਟੀਵੀ।